ਹੈਲਮਟ ਪਾ ਕੇ ਰੱਖਿਆ ਕਰੋ ਮੇਰੇ ਭਰਾ। ਆ ਆ ਹੁਣ ਤੁਹਾਨੂੰ ਦੇ ਦੇਣਾ ਤੇ ਗਾਂਹ ਤੋਂ ਫਿਰ ਜੇ ਕਿਤੇ ਕਾਬੂ ਆ ਗਏ ਤੇ ਚਲਾਨ ਹੋ ਜਾਣਾ ਜੇ। ਉਹ ਲੈ ਆ, ਤੇਰੇ ਪੇਪਰ ਚੈੱਕ ਕਰੀਏ। ਲੈ ਆ, ਲੈ ਆ। ਉਹ ਡਰਨਾ ਤੈਨੂੰ ਕੁਝ ਨਹੀਂ ਆਂਦੇ, ਆ ਜਾ। ਉਹ ਚਲਾਨ ਨਹੀਂ ਤੁਹਾਡਾ ਕਰਦੇ, ਪਰ ਗਾਂਹ ਹੈਲਮਟ ਪਾ ਕੇ ਰੱਖਣਾ ਪੱਕਾ। ਤੁਹਾਡੀ ਸੇਫਟੀ ਵਾਸਤੇ ਤੁਹਾਨੂੰ ਦੇਣ ਦੇ ਆ। ਕੁੜੀਆਂ ਨੂੰ ਤੇ ਜ਼ਿਆਦਾ ਚਾਹੀਦਾ ਸਗੋਂ ਸੇਫਟੀ ਚਾਹੀਦੀ ਹੈ ਕੁੜੀਆਂ ਦੀ, ਮੁੰਡੇ ਤੇ ਜੇ ਸਗੋਂ ਪੱਗ ਪੁੱਗ ਬੰਨ ਲੈਂਦੇ ਆ। ਸਾਨੂੰ ਸਾਰਿਆਂ ਨੂੰ ਆਪਦੀ ਜਾਨ ਦੀ, ਆਪਦੇ ਪਰਿਵਾਰ ਦੇ ਮੈਂਬਰਾਂ ਦੀ ਜਾਨ ਦੀ ਜਿਹੜੀ ਆ ਉਹ ਸਾਨੂੰ ਰਾਖੀ ਕਰਨੀ ਚਾਹੀਦੀ ਆ, ਪਰਵਾਹ ਕਰਨੀ ਚਾਹੀਦੀ ਆ। ਜਿੰਨੇ ਵੀ ਟੂ ਵੀਲਰ ਤੇ ਸਾਡੇ ਭੈਣਾਂ ਭਰਾ ਜਾਂਦੇ ਆ, ਜਿਨ੍ਹਾਂ ਦੇ ਚਲੋ ਸਿਰ ਤੇ ਪਗੜੀ ਆ ਉਹ ਤੇ ਸੇਫਟੀ ਆ, ਕੋਸ਼ਿਸ਼ ਕਰਨ ਵੀ ਚਲੋ ਸਾਰੇ ਪਗੜੀ ਬੰਨਣ। ਜਿਹੜੇ ਪਗੜੀ ਨਹੀਂ ਬੰਨ੍ਹਦੇ ਉਹ ਹੈਲਮਟ ਜ਼ਰੂਰ ਪਾਉਣ, ਹੈਲਮਟ ਪਾ ਕੇ ਆਪਣੇ ਸਿਰ ਦੀ ਜਿਹੜੀ ਸੁਰੱਖਿਆ ਉਹਨੂੰ ਜ਼ਰੂਰ ਕਰਨ। ਆ ਸਾਈਡ ਤੇ ਕਰ ਲਾ। ਆਓ ਜੀ, ਆਓ ਜੀ, ਆਓ ਜੀ। ਹੋਰ ਠੀਕ ਠਾਕ ਜੀ?
ਬਸ ਵਧੀਆ, ਚੜ੍ਹਦੀ ਕਲਾ ਸਰ।
ਹੋਰ ਸੁਣਾਓ? ਹਾਂ, ਸਾਈਡ ਤੇ ਹੋ ਜਾਓ, ਸਾਈਡ ਤੇ ਹੋ ਜਾਓ, ਸਾਈਡ। ਹੈਂ, ਮੋਟਰਸਾਈਕਲ ਵਾਲਾ ਇੱਧਰ ਕਰ, ਇੱਧਰ ਆ ਮੋਟਰਸਾਈਕਲ ਵਾਲੇ ਆ। ਉਰੇ ਆ ਪੁੱਤ, ਆ ਇੱਧਰ ਹੀ ਆ ਜਾ ਪੁੱਤ, ਆ ਜਾ। ਨਹੀਂ, ਮੋਟਰਸਾਈਕਲ ਲੈ ਆ, ਲੈ ਆ ਮੋਟਰਸਾਈਕਲ ਲੈ ਆ। ਉਹ ਲੈ ਆ, ਤੇਰੇ ਪੇਪਰ ਚੈੱਕ ਕਰੀਏ। ਲੈ ਆ, ਲੈ ਆ। ਉਹ ਡਰਨਾ ਤੈਨੂੰ ਕੁਝ ਨਹੀਂ ਆਂਦੇ, ਆ ਜਾ, ਆ ਜਾ, ਆ ਜਾ ਤੂੰ, ਕੋਈ ਨਹੀਂ ਆਂਦੇ ਤੈਨੂੰ। ਆ ਜਾ, ਆ ਜਾ, ਕੁਝ ਨਹੀਂ ਆਂਦੇ ਤੈਨੂੰ, ਡਰਨਾ, ਆ ਜਾ। ਹੋਰ ਜੀ, ਹੋਰ ਠੀਕ ਠਾਕ ਜੀ?
ਲਾਗੇ ਆ ਜਾਓ, ਕੀ ਕੀ ਸੇਵਾ ਕੀ?
ਮਹਾਰਾਜ ਤੁਹਾਡਾ ਹੀ ਆ ਸਾਰਾ ਕੁਝ ਅੱਗੇ ਵੀ।
ਲੈ ਦੱਸ, ਇਹ ਗੱਲ ਥੋੜੀ ਆ।
ਹੋਰ ਠੀਕ ਠਾਕ ਜੀ? ਹਾਂਜੀ। ਨਹੀਂ, ਉਹ ਜਿਹੜਾ ਜਿਹੜਾ ਮੋਟਰਸਾਈਕਲ ਤੇ ਉਹ ਫਿਰ ਇਹ ਮੋਟਰਸਾਈਕਲ ਤੇ ਉਹ ਫਿਰ ਇਹਨੂੰ ਵੀ ਦੇ ਦਾਂਗੇ। ਆ ਮਾਰੋ ਆਵਾਜ਼, ਮਾਰ ਲਾ ਆਵਾਜ਼ ਉਰੇ।
ਆਓ ਦੋ ਮਿੰਟ, ਓਏ ਆ ਜਾਓ।
ਆ ਜਾਓ, ਆ ਜਾਓ ਛੋਟੇ ਵੀਰ, ਇੱਧਰ ਆਓ। ਆ ਪੁੱਤ ਡੱਕਿਓ ਜੀ।
ਮੇਰੀ ਗੱਲ ਸੁਣੋ।
ਇੱਕ ਇੱਕ ਮਿੰਟ, ਇੱਕ ਮਿੰਟ। ਹੈਲਮਟ ਪਾ ਕੇ ਰੱਖਿਆ ਕਰੋ ਮੇਰੇ ਭਰਾ। ਆ ਆ ਹੁਣ ਤੁਹਾਨੂੰ ਦੇ ਦੇਣਾ ਤੇ ਗਾਂਹ ਤੋਂ ਫਿਰ ਜੇ ਕਿਤੇ ਕਾਬੂ ਆ ਗਏ ਤੇ ਚਲਾਨ ਹੋ ਜਾਣਾ ਜੇ। ਆ ਪਾ ਲਓ, ਆ ਲਾ ਪਰਨਾ ਲਾ, ਹੈਲਮਟ ਪਾ ਕੇ ਰੱਖਿਆ ਕਰੋ। ਆ ਲਾ ਲਾ ਉੱਤੋਂ ਸ਼ੀਸ਼ੇ ਤੋਂ। ਇਹ ਹੁਣ ਦੇਣੇ ਤੁਹਾਨੂੰ ਫ੍ਰੀ, ਤੇ ਜੇ ਗਾਂਹ ਨਾ ਪਾਇਆ ਫਿਰ ਚਲਾਨ ਕਰਨਾ ਜੀ।
ਠੀਕ ਹੈ ਜੀ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਆ ਟੋਪੀ ਲਾ। ਹੁਣ ਇਹ ਪੁੱਤ ਹੁਣ ਅੱਗੇ ਤੋਂ ਪਾ ਕੇ ਰੱਖਣਾ ਜੇ, ਜੇ ਗਾਂਹ ਨਾ ਪਾਇਆ ਤੇ ਮੁੜ ਕੇ ਚਲਾਨ। ਠੀਕ ਆ।
ਆਓ ਵੀ, ਉਹ ਚਲਾਨ ਨਹੀਂ ਤੁਹਾਡਾ ਕਰਦੇ, ਪਰ ਗਾਂਹ ਹੈਲਮਟ ਪਾ ਕੇ ਰੱਖਣਾ ਪੱਕਾ, ਤੁਹਾਡੀ ਸੇਫਟੀ ਵਾਸਤੇ ਤੁਹਾਨੂੰ ਦੇਣ ਦੇ ਆ। ਠੀਕ ਆ? ਇਹ ਥੋੜਾ ਥੱਲੇ ਕਰਨਾ, ਥੱਲੇ। ਹਾਂ, ਇਹ ਜੇ ਆ ਸ਼ੀਸ਼ਾ ਤਾਂ ਕਰਨਾ, ਸ਼ੀਸ਼ਾ ਤਾਂ ਕਰ ਲਓ ਭਾਵੇਂ, ਜੇ ਸਾਹ ਗੁੰਮ ਹੁੰਦਾ ਜਦੋਂ ਲੋੜ ਹੋਵੇ ਉਦੋਂ ਠਾਂ ਕਰ ਲਿਆ। ਠੀਕ ਆ? ਆਹੋ, ਆ ਮੁੜ ਕੇ ਥੱਲੇ ਕੱਢ ਲਈ। ਚਲੋ, ਆ ਮੈਂ ਤਾਂ ਲਾਇਆ, ਮੈਂ ਮੂੰਹ ਅੱਗੇ ਨਾ ਆ ਜੇ। ਲਓ, ਚਲੋ ਕੱਢ ਲਓ ਅੱਗੇ ਤੋਂ ਹੀ। ਲਓ, ਆ ਕੈਪ ਲਾਓ। ਨਹੀਂ, ਕੈਪ ਲਾ ਲਓ ਨਾ, ਸਿਰ ਤੇ ਪਾਉਣਾ ਵਾ ਤੇ ਪੱਕਾ ਪਾ ਕੇ ਰੱਖਣਾ। ਕੁੜੀਆਂ ਨੂੰ ਤੇ ਜ਼ਿਆਦਾ ਚਾਹੀਦਾ, ਸਗੋਂ ਸੇਫਟੀ ਚਾਹੀਦੀ ਹੈ ਕੁੜੀਆਂ ਦੀ। ਮੁੰਡੇ ਤੇ ਜੇ ਸਗੋਂ ਪੱਗ ਪੁੱਗ ਬੰਨ ਲੈਂਦੇ ਆ। ਅਜੇ ਸ਼ੀਸ਼ਾ ਥੱਲੇ ਕਰਨਾ, ਉਹ ਥੱਲੇ ਕਰ ਲਿਓ। ਆਓ ਜੀ, ਆਓ ਜੀ, ਲਿਆ। ਆਓ ਜੀ, ਲੈ ਕੇ ਆ ਮੋਟਰਸਾਈਕਲ ਲੈ ਕੇ ਆਏਗਾ ਫੇਰ ਹੀ ਆ।
ਆਹੋ, ਬੁਲਟ ਖਲੋਤਾ ਵਾ, ਬੁਲਟ ਖਲੋਤਾ।
ਜਦੋਂ ਲੈ ਆਏਗਾ ਮੋਟਰਸਾਈਕਲ ਦੇ ਦਾਂਗੇ, ਜਦੋਂ ਲੈ ਕੇ ਆਏਗਾ ਫਿਰ ਦੇ ਦਿੰਦੇ।
ਲਾਲੂ ਲੈ ਗਿਆ ਮੋਟਰਸਾਈਕਲ ਵਾਲਾ। ਮੈਂ ਵੀ ਲਿਆਵਾਂ ਬੁਲਟ, ਲੈ ਆਵਾਂ ਲਾਗੇ ਬੁਲਟ ਲੈ ਆਵਾਂ ਪਾਪਾ ਜੀ।
ਲੈ ਆ, ਲੈ ਆ, ਮੈਂ ਤੈਨੂੰ ਕਹਿੰਦੇ ਆ, ਲਿਆ। ਇਹ ਹੁਣ ਪੁੱਤ ਪੱਕਾ ਪਾ ਕੇ ਰੱਖਿਆ ਕਰਨਾ ਜੀ, ਮੁੜ ਕੇ ਨਹੀਂ ਤੇ ਚਲਾਨ ਹੋਏ ਨਾ ਜੀ। ਠੀਕ ਆ?
ਲਿਆ ਮੈਨੂੰ ਲਿਆ, ਬਹਿ ਉੱਤੇ
ਸਤਿ ਸ਼੍ਰੀ ਅਕਾਲ ਜੀ। ਲੈ
ਇੱਥੇ ਬਹਿ ਜਾ ਮੋਟਰਸਾਈਕਲ ਤੇ ਉਹਨੇ ਲਿਆ।
ਆ ਲਾ ਨਾ ਉੱਤੋਂ, ਫੇਰ ਉਤਰਾਂ ਤੇ ਪੈਣਾ ਨਹੀਂ,
ਉਤਰਾ ਪੈਣਾ ਨਹੀਂ ਗੱਲ।
ਤੇ ਹੁਣ ਪਾ ਕੇ ਰੱਖਣਾ ਪੱਕਾ।
ਠੀਕ ਆ ਸਾਹਿਬ ਜੀ, ਠੀਕ ਆ।
ਲਾਓ ਲਾਓ ਜੀ, ਠਾਹ ਨਾ ਭਲਾ ਹੋ। ਚੱਲ ਠੀਕ ਹੈ, ਪਾ ਕੇ ਰੱਖ, ਇਹ ਤੁਹਾਡੀ ਸੇਫਟੀ ਆ।
ਆਓ ਭੁੱਲਰ ਸਾਹਿਬ ਤੋਂ ਠੰਡਾ ਹੁੰਦਾ ਪਈਏ।
ਇੱਕ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਤਾਂ ਅਲਾ ਪਰਨਾ ਲਾਏਗਾ ਫੇਰ ਹੀ ਆ। ਪਹਿਲਾਂ ਤੂੰ ਡਰੀ ਜਾਣਾ ਚਲਾਨ ਤੋਂ,
ਉਹ ਚਲਾਨ ਤੋਂ ਨਹੀਂ ਭਾ, ਮੈਂ ਡਿਊਟੀ ਤੋਂ ਆਇਆ ਵਾਂ, ਮੈਂ ਰੇਲਵੇ ਚ ਆ।
ਗਾਂ ਤੋਂ ਪੱਕਾ ਪਾ ਕੇ ਰੱਖਣਾ ਵਾ। ਠੀਕ ਆ? ਜੇ ਗਾਂ ਨਾ ਪਾਇਆ ਫਿਰ ਚਲਾਨ ਹੋ ਜਾਣਾ। ਅੱਗੋਂ ਨਾ ਥੋੜਾ ਜਿਹਾ। ਚਲੋ
ਭੁੱਲਰ ਸਾਹਿਬ ਦਿਓ ਇਹਨਾਂ ਨੂੰ ਇੱਕ, ਦੇ ਫੜਾ ਯਾਰ, ਦਿਓ ਇਹਨਾਂ ਨੂੰ ਇੱਕ, ਇਹਨਾਂ ਦਾ ਟੈਨਸ਼ਨ।
ਲਿਆ,
ਬਹਿ ਉੱਤੇ ਮੋਟਰਸਾਈਕਲ ਤੇ, ਮੋਟਰਸਾਈਕਲ ਬਾ ਪਾ ਪਾ ਲੈ, ਬਸ ਠੀਕ ਆ।
ਲਓ ਪਾਓ। ਚਲੋ, ਤੇਰਾ ਸ਼ੀਸ਼ਾ ਵੀ ਕਾਲਾ ਆਇਆ ਵਧੀਆ। ਲੈ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ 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 ਹਾਂਜੀ। ਲਿਆ ਵੀ, ਉਹ ਲਿਆ, ਮੈਂ ਕੱਢ ਲੈਣਾ, ਫੜਾ ਦੇ। ਤੇ ਤੇਰੇ ਹੱਥ ਬੜੇ ਪੋਲੇ ਆ, ਪਹਿਲਾਂ ਪਾੜ ਕੇ ਰੱਖੋ।
ਨਹੀਂ ਨਹੀਂ ਕਰਦੇ।
ਖਲੋ, ਲਓ ਵੀ, ਪਰ ਇਹ ਗਾਂਹ ਪਾ ਕੇ ਰੱਖਣਾ ਪੱਕਾ, ਇਹ ਨਹੀਂ ਵੀ ਇੱਥੋਂ ਪਾ ਲਿਆ। ਆ ਟੋਪੀ ਲਾ। ਆਲੋ, ਤੁਹਾਡਾ ਸ਼ੀਸ਼ਾ ਵੀ ਵਧੀਆ ਜੀ, ਕਾਲਾ ਬ੍ਰਾਂਡਡ।
ਇਹ ਸਾਹਮਣੇ ਫਰੂਟ ਵਾਲੇ ਆ।
ਆਹੋ, ਲਓ, ਆ ਟੋਪੀ ਲਾ ਪੁੱਤ, ਤੇ ਪਾ ਕੇ ਵੀ ਰੱਖਣੇ ਜੇ, ਇਹ ਨਹੀਂ ਵੀ ਇੱਥੋਂ ਪਾਤਾ ਤੇ ਮੁੜ ਕੇ ਬਸ। ਮੇਰੀ ਸਾਰੇ ਹੀ ਜਿਹੜੇ ਮੋਟਰਸਾਈਕਲ ਜਾਂ ਕਾਰਾਂ ਗੱਡੀਆਂ ਚਲਾਉਂਦੇ ਆ ਭੈਣ ਭਰਾ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ, ਅੱਜ ਅਸੀਂ ਰੋਡ ਸੇਫਟੀ ਮੰਥ ਜਿਹੜਾ ਭਾਰਤ ਸਰਕਾਰ ਵੱਲੋਂ ਇੱਕ ਜਨਵਰੀ ਤੋਂ ਸ਼ੁਰੂ ਕੀਤਾ ਗਿਆ ਸੀ, ਉਦਣ ਵੀ ਅਸੀਂ ਮੁਹਾਲੀ ਦੇ ਵਿੱਚ ਇਸੇ ਤਰ੍ਹਾਂ ਹੀ ਸ਼ੁਰੂਆਤ ਕਰਵਾ ਕੇ ਉੱਥੇ ਵੀ ਵੱਡੀ ਗਿਣਤੀ ਦੇ ਵਿੱਚ ਐਨ ਜੀ ਓ ਆਈਆਂ, ਹੋਰ ਵੀ ਸਾਥੀ ਆਏ ਤੇ ਐਨ ਜੀ ਓ ਨੇ ਤੇ ਹੋਰ ਸਾਥੀਆਂ ਨੇ ਇਸ ਤਰ੍ਹਾਂ ਹੀ ਹੈਲਮਟ ਵੰਡ ਕੇ ਤੇ ਰੋਡ ਸੇਫਟੀ ਮੰਥ ਦੀ ਸ਼ੁਰੂਆਤ ਕਰਵਾਈ। ਤੇ ਅੱਜ ਵੀ ਅਸੀਂ ਉਸੇ ਤਹਿਤ ਇਹ ਇੱਕ ਮੈਸੇਜ ਦੇਣਾ ਹੁੰਦਾ ਆ ਵੀ ਸਾਨੂੰ ਸਾਰਿਆਂ ਨੂੰ ਆਪਦੀ ਜਾਨ ਦੀ, ਆਪਦੇ ਪਰਿਵਾਰ ਦੇ ਮੈਂਬਰਾਂ ਦੀ ਜਾਨ ਦੀ ਜਿਹੜੀ ਆ ਉਹ ਸਾਨੂੰ ਰਾਖੀ ਕਰਨੀ ਚਾਹੀਦੀ ਆ, ਪਰਵਾਹ ਕਰਨੀ ਚਾਹੀਦੀ ਆ। ਜਿੰਨੇ ਵੀ ਟੂ ਵੀਲਰ ਤੇ ਸਾਡੇ ਭੈਣਾਂ ਭਰਾ ਜਾਂਦੇ ਆ, ਜਿਨ੍ਹਾਂ ਦੇ ਚਲੋ ਸਿਰ ਤੇ ਪਗੜੀ ਆ, ਉਹ ਤੇ ਸੇਫਟੀ ਆ, ਕੋਸ਼ਿਸ਼ ਕਰਨ ਵੀ ਚਲੋ ਸਾਰੇ ਪਗੜੀ ਬੰਨਣ। ਜਿਹੜੇ ਪਗੜੀ ਨਹੀਂ ਬੰਨ੍ਹਦੇ ਉਹ ਹੈਲਮਟ ਜ਼ਰੂਰ ਪਾਉਣ, ਹੈਲਮਟ ਪਾ ਕੇ ਆਪਣੇ ਸਿਰ ਦੀ ਜਿਹੜੀ ਸੁਰੱਖਿਆ ਉਹਨੂੰ ਜ਼ਰੂਰ ਕਰਨ। ਤੇ ਇਸੇ ਤਰ੍ਹਾਂ ਜਿਹੜੇ ਕੋਈ ਕਾਰਾਂ ਤੇ ਜਾਂਦੇ ਆ ਉਹ ਵੀ ਆਪਣੀ ਸੀਟ ਬੈਲਟ ਜ਼ਰੂਰ ਲਾਉਣ ਤੇ ਜਿਹੜੇ ਟ੍ਰੈਫਿਕ ਦੇ ਨਿਯਮ ਆ ਉਹਨਾਂ ਦੀ ਪਾਲਣਾ ਜ਼ਰੂਰ ਕਰਨ, ਕਿਉਂਕਿ ਜੇ ਆਪਣੀ ਜਾਨ ਆ ਤੇ ਫੇਰ ਹੀ ਜਾਨ ਆ। ਹਰ ਪਰਿਵਾਰ ਦੇ ਵਿੱਚ ਇੱਕ ਇੱਕ ਹੀ ਜੀ ਆ, ਇੱਕ ਇੱਕ ਹੀ ਬੱਚਾ ਆ, ਜਿਹਦੇ ਘਰ ਪਹਿਲਾ ਪੁੱਤ ਹੋ ਪੈਂਦਾ ਉਹਦੇ ਗਾਂਹ ਦੂਜਾ ਬੱਚਾ ਲੈਂਦਾ ਹੀ ਨਹੀਂ। ਪਰ ਮੈਂ ਨਾਲ ਇਹ ਵੀ ਬੇਨਤੀ ਕਰੂੰਗਾ ਸਾਰੇ ਪੰਜਾਬੀਆਂ ਨੂੰ, ਖਾਸ ਕਰਕੇ ਸਿੱਖ ਭਾਈਚਾਰੇ ਨੂੰ, ਵੀ ਆਪਾਂ ਨੂੰ ਘੱਟ ਤੋਂ ਘੱਟ ਹਰ ਪਰਿਵਾਰ ਦੇ ਵਿੱਚ ਤਿੰਨ ਬੱਚੇ ਜ਼ਰੂਰੀ ਚਾਹੀਦੇ ਆ, ਵੀ ਤਿੰਨ ਬੱਚੇ ਹੋਣ। ਆਪਾਂ ਜਾਇਦਾਦਾਂ ਦੇ ਚੱਕਰ 'ਚ, ਜ਼ਮੀਨਾਂ ਦੇ ਚੱਕਰ 'ਚ, ਘਰਾਂ ਦੇ ਚੱਕਰ 'ਚ ਵੀ ਵੰਡ ਵੰਡਾਈ ਹੋ ਜਾਣੀ ਆ। ਆਪਾਂ ਪਹਿਲਾਂ ਜੇ ਬੱਚਾ ਮੁੰਡਾ ਹੋ ਪੈਂਦਾ ਤੇ ਆਪਾਂ ਦੂਜਾ ਬੱਚਾ ਹੀ ਨਹੀਂ ਲੈਂਦੇ, ਚਾਂਸ ਹੀ ਨਹੀਂ ਲੈਂਦੇ। ਵੇਖੋ, ਜਿਹੜਾ ਇਨਸਾਨ ਧਰਤੀ ਤੇ ਆਉਂਦਾ ਨਾ, ਉਹਨੇ ਆਪੋ ਆਪਣੇ ਕਰਮ ਲੈਣੇ ਆ। ਕੁਦਰਤ ਨੇ ਉਹਨੂੰ ਉਹਦੀ ਪੜ੍ਹਾਈ ਲਿਖਾਈ, ਰੋਟੀ ਪਾਣੀ, ਜਾਇਦਾਦ, ਘਰ-ਬਾਰ ਸਾਰਾ ਕੁਝ ਪ੍ਰਮਾਤਮਾ ਨੇ ਉਹਦੇ ਲਈ ਭੇਜਣਾ ਵਾ। ਤੇ ਮੇਰੀ ਇਹੋ ਬੇਨਤੀ ਆ ਵੀ ਆਪਾਂ ਨੂੰ, ਕਿਉਂਕਿ ਪੰਜਾਬੀਆਂ ਦੀ, ਸਿੱਖਾਂ ਦੀ ਜਿਹੜੀ ਗਿਣਤੀ ਆ ਨਾ, ਸਿੱਖਾਂ ਦੀ ਗਿਣਤੀ ਆਪਣੀ ਜਿਹੜੀ ਮਰਦਮਸ਼ੁਮਾਰੀ ਹੋਈ ਉਹਦੇ ਵਿੱਚ ਸਭ ਤੋਂ ਘੱਟ ਜਿਹੜੀ ਜਨਸੰਖਿਆ ਆਪਣੀ ਸਿੱਖਾਂ ਦੀ ਆ, ਪੰਜਾਬੀਆਂ ਦੀ ਆ। ਤੇ ਸਾਰਿਆਂ ਦਾ ਹੀ ਇਸ ਤਰ੍ਹਾਂ ਹੀ ਆਉਂਦਾ ਵੀ ਜਿਹਦਾ ਪਹਿਲਾ ਬੱਚਾ ਬੇਟਾ ਹੋ ਪੈਂਦਾ ਉਹ ਦੂਜਾ ਬੱਚਾ ਨਹੀਂ ਲੈਂਦਾ। ਤੇ ਸਾਨੂੰ ਸਾਰਿਆਂ ਨੂੰ ਕੋਸ਼ਿਸ਼ ਇਹੋ ਕਰਨੀ ਚਾਹੀਦੀ, ਬਾਕੀ ਤੇ ਪ੍ਰਮਾਤਮਾ ਦੇ ਵਾਸਤੇ, ਅਕਾਲ ਪੁਰਖ ਵਾਹਿਗੁਰੂ ਦੇ ਵਾਸਤੇ ਆ, ਤਿੰਨ ਬੱਚੇ ਘੱਟ ਤੋਂ ਘੱਟ ਹਰੇਕ ਪਰਿਵਾਰ ਦੇ ਵਿੱਚ, ਹਰੇਕ ਘਰ ਦੇ ਵਿੱਚ ਹੋਣੇ ਚਾਹੀਦੇ ਆ। ਤੇ ਮੈਂ ਹੁਣ ਬੇਨਤੀ ਕਰੂੰਗਾ, ਧੁੰਦ ਦੇ ਦਿਨ ਆ, ਧੁੰਦ ਦੇ ਦਿਨਾਂ ਦੇ ਵਿੱਚ ਜੇ ਕਿਸੇ ਨੂੰ ਬੜਾ ਕੋਈ ਜ਼ਰੂਰੀ ਕੰਮ ਕਾਰ ਆ ਤੇ ਉਹੋ ਹੀ ਨਿਕਲੇ, ਨਹੀਂ ਤੇ ਆ ਜਿਹੜੇ ਦਸ ਬਾਰਾਂ ਦਿਨ ਧੁੰਦ ਪੈਣੀ, ਕਿਉਂਕਿ ਆ ਵੀਹ ਜਨਵਰੀ ਤੋਂ ਬਾਅਦ ਤੇ ਵੈਸੇ ਮੌਸਮ ਠੀਕ ਹੋਣਾ ਸ਼ੁਰੂ ਹੋ ਜਾਣਾ ਵਾ। ਵੈਸੇ ਤੇ ਆ ਲੋਹੜੀ ਤੋਂ ਬਾਅਦ ਵੀ ਧੁੰਦ ਜਿਹੜੀ ਉਹ ਪੈਣੀ ਕਈ ਵਾਰ ਖਤਮ ਹੋ ਜਾਂਦੀ ਆ, ਪਰ ਕੋਸ਼ਿਸ਼ ਕਰਿਓ ਜਦੋਂ ਤੱਕ ਧੁੰਦ ਵਾਲਾ ਮੌਸਮ ਆ, ਆਪਾਂ ਜਿਹੜਾ ਦੂਰ ਦਰਾਡੇ ਜਾਣਾ ਜਾਂ ਕੋਈ ਕੋਈ ਨਹੀਂ ਕੰਮ ਤੇ ਐਵੇਂ ਆਪਾਂ ਨਾ ਜਾਈਏ, ਆਪਾਂ ਗੁਰੇਜ਼ ਕਰੀਏ ਆ ਧੁੰਦ ਦੇ ਦਿਨਾਂ 'ਚ ਸਫ਼ਰ ਕਰਨ, ਤਾਂ ਜੋ ਜਿਹੜੇ ਅਜਾਈਆਂ ਜਾਨਾਂ ਜਾਂਦੀਆਂ ਉਹ ਨਾ ਜਾਣ ਤੇ ਆਪਾਂ ਆਪਣੇ ਪਰਿਵਾਰਾਂ ਦੇ ਵਿੱਚ, ਆਪਦੇ ਘਰਾਂ ਦੇ ਵਿੱਚ ਸੇਫ ਰਹੀਏ। ਧੰਨਵਾਦ।
ਆਓ ਭੁੱਲਰ ਸਾਹਿਬ ਕੀ।